ਕੀ ਜਿੱਦਾਂ ਵੀ ਇਹ ਵੀਰਾਂ ਦੀ ਜਿਹੜੀ ਟੀਮ ਆ ਮੈਡੀਕਲ ਟੀਮ ਆ ਪੂਰਾ ਦੀ ਪੂਰੀ ਜਿਹੜੀ ਹੈਗੀ ਆ ਕਪੂਰਥਲਾ ਜਲੰਧਰ ਇਹ ਕਾਪੀ ਵਕ ਵਕ ਪੰਡਾ ਤੋਂ ਵੀਰ ਆਏ ਆ ਦੇਖੋ ਜਿਵੇਂ ਜਿਵੇਂ ਸੰਗਤ ਸਹਾਇਤਾ ਲੈ ਕੇ ਆਈ ਆ ਤੇ ਚਲੋ ਮੈਂ ਲੱਗੇ ਵੀ ਇੱਕ ਇਹਨਾਂ ਵੀਰਾਂ ਨਾਲ ਗੱਲ ਕਰਦਾ ਸੀਗਾ ਵੀ ਜੇ ਉਦਾਂ ਹੜ ਆਇਆ ਤੇ ਸੰਗਤ ਦਾ ਸੇਵਾਦਾਰੋਂ ਵੀ ਹੜ ਆਇਆ ਪਿਆ ਆ ਬਾਕੀ ਜਿੱਦਾਂ ਵੀਰ ਉਹਨਾਂ ਅੱਗੇ ਬੇਕਦਰ ਦੀ ਗੱਲ ਕੀਤੀ ਆ ਤੇ ਉਹਦੇ ਬਾਰੇ ਵੀਰ ਜੀ ਹੁਣ ਤੁਸੀਂ ਜਿੱਦਾਂ ਗਏ ਆ ਸਾਡੇ ਨਾਲ ਤੁਹਾਨੂੰ ਡੰਗਰਾਂ ਦੇ ਵਿੱਚ ਕੀ ਪ੍ਰੋਬਲਮਾਂ ਦੀ ਸੀ ਜਿਹੜੀ ਇੱਥੇ ਮੇਨ ਚੀਜ਼ ਦੀ ਲੋੜ ਆ ਉਹ ਚੀਜ਼ ਮੈਂ ਦੀ ਰეკਮੈਂਡ ਕਰੂੰ। ਸਭ ਤੋਂ ਪਹਿਲਾਂ ਜਿੰਨੇ ਵੀ ਸੰਗਤ ਘਰੇ ਬੈਠੀ ਦੇਖਦੀ ਹੈ ਸਾਰੇ ਨੂੰ ਸੱਚੀ ਗੱਲ ਦੱਸੀ। ਅੱਜ ਅਸੀਂ ਬਾਉਪੁਰ ਮੰਡ ਏਰੀਆ ਵਿੱਚ ਆਏ ਆਂ ਸੇਵਾ ਕਰਨ ਵਾਸਤੇ। ਲੋਕਾਂ ਦੇ ਘਰਾਂ ਵਿੱਚ ਵੇੜ ਕਰਕੇ ਆਏ ਆਂ। ਇੱਥੇ ਸੀ ਦੇਖਿਆ ਕਿ گاਵਾ ਮੱਜਾਂ ਨੂੰ ਕਾਫੀ ਬਿਮਾਰੀ ਇਨਫੈਕਸ਼ਨ ਕਰਨ ਹੋ ਰਹੀਆਂ। ਜਿਹਦੇ ਵਿੱਚ ਫਾਊਟ ਫੁੱਟ ਐਂਡ ਮਾਉਥ ਦੀ ਦਵਾਈ ਹੁੰਦੀ ਹੈ ਜਿਹਨੂੰ ਆਪਾਂ ਪੰਜਾਬੀ ਦੇ ਮੂੰਹ ਪਰ ਕਹਿੰਦੇ ਆਂ ਉਹ ਵੀ ਬਿਮਾਰੀ ਇੱਥੇ ਸ਼ੁਰੂ ਹੋਣ ਵਾਲੀ ਹੈ। ਕਿਉਂਕਿ ਉਹਦੇ ਸਿੰਪਟਮ ਸਾਰੇ ਬਣ ਗਏ ਕਿ ਸਾਰੇ ਪਾਸੇ ਜੋ ਗੰਦਗੀ ਫੈਲੀ ਹੋਈ ਹੈ। ਤੇ ਉਹ ਚੀਜ਼ਾਂ ਦੀ ਜਿਹੜੀ ਮੈਡੀਸਿਨ ਆ ਪ੍ਰੋਪਰ ਇੱਥੇ ਹੁਣ ਤੋਂ ਪ੍ਰੋਵਾਈਡ ਹੋ ਜਵੇ ਤਾਂ ਹੋ ਜਵੇ ਤਾਂ ਤੁਸੀਂ ਜਿਹੜਾ ਬੰਦਾ 10 ਦਿਨ ਬਾਅਦ ਵੀਡੀਓ ਦੇਖੇਗਾ ਉਹ ਕਹੇਗਾ ਵੀ ਕੋਈ ਬੰਦਾ ਆਇਆ ਸੀ ਤੇ ਗੱਲ ਸੱਚੀ ਕਰਕੇ ਗਿਆ ਸੀ ਕਿ ਕੋਈ ਵੀ ਬਿਮਾਰੀ ਜਦੋਂ ਆਉਂਦੀ ਉਹਦਾ ਪਹਿਲਾਂ ਆਪਾਂ ਪ੍ਰਕੋਸ਼ਨ ਕਰ ਲਈਏ ਉਹਦਾ ਲਾਜ ਪਹਿਲਾਂ ਸ਼ੁਰੂ ਕਰ ਲਈਏ ਤੇ ਉਹਨੂੰ ਅਸੀਂ ਕਵਰ ਕਰ ਸਕਦੇ ਹਾਂ ਜਦੋਂ ਸਾਰੇ ਪਾਸਿਆਂ ਫੜਾ ਤਾ ਬੜੀ ਮੱਝ ਗਈ ਫਿਰ ਵੀ ਅਜਿਹਾ ਕੁਝ ਨਹੀਂ ਹੋਣਾ ਇਸ ਇਲਾਕੇ ਦੇ ਵਿੱਚ ਤੁਸੀਂ ਦੇਖਿਆ ਵੀ ਕਿੰਨੇ ਝੋਨੇ ਸੀਗੇ ਫਸਲਾਂ ਸੀਗੀਆਂ ਜਨ ਕਈ ਤਰ੍ਹਾਂ ਦੀਆਂ ਸਪਰੇਆ ਕਈ ਤਰ੍ਹਾਂ ਦੀਆਂ ਖਾਦਾਂ ਅਸੀਂ ਛੜਕਾਈਆਂ ਸੀਗੀਆਂ ਉਹ ਪਾਣੀ ਦੇ ਇੱਥੇ ਘੁੰਮੀ ਫਰੀ ਜਾਂਦਾ ਜਿਹੜਾ ਝੋਨਾ ਗਲਿਆ ਜੀਵ ਜੰਤੂ ਮਰੇ ਆ ਉਹ ਵੀ ਸਾਰੇ ਇੱਥੇ ਲਾਸ਼ਾਂ ਦੱਬੀਆਂ ਹੋਈਆਂ ਜਦੋਂ ਇਹ ਪਾਣੀ 4-4 5-5 ਫੁੱਟ ਉੱਤਰ ਗਿਆ ਦਾ ਜਨਾਂ ਨੂੰ ਤੇ ਜਿਹੜੇ ਪਸ਼ੂ ਮਰੇ ਆ ਉਹਨਾਂ ਦੀ ਜਿਹੜੀ ਗੰਦਗੀ ਦੀ ਬਦਬੂ ਆ ਉਹ ਵੀ ਫੈਲਣੀ ਇੱਥੇ ਮਲਗੀ ਜਿਹੜੇ ਆਉਣ ਵਾਲੇ ਦੱਸਦੇ ਨੇ ਇਹ ਤੋਂ ਵੀ ਭਿਆਨਕ ਸਾਨੂੰ ਦੇਖਣ ਨੂੰ ਮਿਲਗੇ ਤੇ ਜਿਹੜੀਆਂ ਸ਼ਾਇਦ ਆਉਣ ਵਾਲੇ ਜਿਹੜੇ ਸੇਵਾ-ਸੇਵਾ ਕਰਨ ਵਾਲੇ ਸੰਗਤ ਆ ਉਹ ਸ਼ਾਇਦ ਘਟ ਜਵੇ ਕਿ ਬਾੜ ਦਾ ਜਿਹੜਾ ਕੰਮ ਆ ਖਤਮ ਹੋ ਗਿਆ ਪਰ ਅਸਲ ਜਿਹੜੀ ਸੇਵਾ ਉਸ ਟਾਈਮ ਸ਼ੁਰੂ ਹੋਣੀ ਹੈ ਹੁਣ ਦੇ ਮੌਕੇ 'ਚ ਜੇ ਕੋਈ ਮੇਰਾ ਵੀ ਆਣਾ ਚਾਹੁੰਦਾ ਇਸ ਏਰੀਆ ਦੇ ਵਿੱਚ ਤੇ ਪਸ਼ੂਆਂ ਦੀ ਦਵਾਈ ਲੈ ਕੇ ਆਉ ਹੋ ਸਕੇ ਕੋਈ ਡਾਕਟਰ ਨਾਲ ਲੈ ਕੇ ਆਓ ਉਹ ਘਰਾਂ ਘਰਾਂ ਦੇ ਵਿੱਚ ਜਿਹੜੇ ਵੀਰ ਆ ਛਿਪਾਂ ਲੈ ਕੇ ਜਾ ਰਹੇ ਆ ਲੇਕਿਨ ਉੱਥੇ ਪ੍ਰੋਪਰ ਦਵਾਈ ਚਾਹੀਦੀ ਆ ਰਾਸ਼ਟਰੀ ਇੱਕ ਤਨ ਹੋਰ ਸਵਾਲ ਆ ਵੀ ਜਿੱਦਾਂ ਆਪਾਂ ਮੈਡੀਕਲ ਬੰਦਿਆਂ ਦਾ ਆਪਾਂ ਇੱਥੇ ਲਾਇਆ ਆ ਕੋਈ ਵੀ ਮੈਡੀਸਨਾਂ ਬੰਦਿਆਂ ਦੀ ਇੱਦਾਂ ਕੈਂਪ ਡੰਗਰਾਂ ਦਾ ਡਾਕਟਰ ਦਾ ਵੀ ਲੱਗਣਾ ਚਾਹੀਦਾ ਵਾ ਇੱਥੇ ਬਿਲਕੁਲ ਲੱਗਣਾ ਚਾਹੀਦਾ ਜੀ ਇਹੀ ਮੈਂ ਪੁਆਇੰਟ ਤੁਹਾਨੂੰ ਬੋਲਣ ਲੱਗਾ ਸੀ ਕੋਈ ਕਪੂਰਥਲਾ ਜ਼ਿਲ੍ਹਾ ਬਹੁਤ ਵੱਡਾ ਜ਼ਿਲ੍ਹਾ ਆ ਇਥੇ ਦੇਖਿਆ ਸੀ ਇੱਕ ਵੀ ਪੁਛਵਾ ਦਾ ਮੈਡੀਕਲ ਕੈਂਪ ਨਹੀਂ ਹੈਗਾ ਉਹ ਹੋਣਾ ਚਾਹੀਦਾ ਸੀ ਕਿਉਂਕਿ ਜ਼ਿਲ੍ਹਾ ਵਾਈਜ਼ ਜਿਹੜੇ ਹੈਗੇ ਆ ਸਾਡੇ ਅਫਸਰ ਸਾਹਿਬ ਉਹਨਾਂ ਇੱਥੇ ਆਉਣਾ ਚਾਹੀਦਾ ਕਿਉਂਕਿ ਜਿਹੜੇ ਪਿੰਡਾਂ ਦੇ ਵਿੱਚ ਪਾਣੀ ਵੜਿਆ ਫਿਰਦਾ ਆ ਉਹ ਵਿਚਾਰੇ ਆਣ ਕੇ ਭਵਾਂ ਦਵਾਈ ਲੈ ਜਾਣ ਕਿਉਂਕਿ ਹਰੇਕ ਘਰ ਦੇ ਘਰ ਦੇ ਬਾਹਰ ਸ਼ਿਪ ਨਹੀਂ ਪਹੁੰਚਣੀ ਵੀਰ ਜੀ ਪਮੇ ਇੱਥੇ ਕਈ ਸੇਵਾਵਾਂ ਲੱਗੀਆਂ ਹੋਈਆਂ ਆ ਜਿਹੜੀ ਦਵਾਈ ਪਸ਼ੂਆਂ ਦੀ ਜਿੱਦਾਂ ਆਪਾਂ ਇਹ ਕੈਂਪ ਲਾਇਆ ਨਾ ਰਾਸ਼ਨਾਂ ਦੇ ਸਮਗਰੀਆਂ ਦੇ ਇਹਦਾ ਪਸ਼ੂਆਂ ਦੇ ਜਿਹੜੀ ਦਵਾਈ ਦਾ ਵੀ ਕੈਂਪ ਇਸ ਲੱਗਣਾ ਚਾਹੀਦਾ ਮੇਰੇ ਹਿਸਾਬ ਨਾਲ ਡਾਕਟਰ ਸਾਹਿਬ ਇੱਕ ਹੋਰ ਗੱਲ ਵੀ ਆ ਜਿੱਦਾਂ ਹੁਣ ਇੱਥੇ ਮੈਂ ਵੇਖਿਆ ਵੀ ਜਿਹੜੇ ਡਾਕਟਰ ਆਏ ਆ ਡੰਗਰਾਂ ਦੇ ਸਾਰੇ ਪ੍ਰਾਈਵੇਟ ਹੀ ਆਏ ਯਾਰ ਜੀ ਤੇ ਕਪੂਰਥਲਾ ਜ਼ਿਲ੍ਹੇ ਨੂੰ ਜਾਂ ਸੁਲਤਾਨਪੁਰ ਤਹਿਸੀਲ ਨੂੰ ਵੀ ਚਾਹੀਦਾ ਵਾ ਵੀ ਜਿਹੜੇ ਸਰਕਾਰੀ ਡਾਕਟਰਾਂ ਦੀ ਵੀ ਡਿਊਟੀ ਲਈ ਜਾਵੇ ਬਿਲਕੁਲ ਦੀ ਇਹ ਪਹਿਲ ਕਦਮੀ ਹੈ ਜਦੋਂ ਅਸੀਂ ਬਾਅਦ ਵਿੱਚ ਬਿਮਾਰੀਆਂ ਆਉਣਗੀਆਂ ਜਿੱਦਾਂ 4-5 ਸਾਲ ਪਹਿਲਾਂ ਦੇਖਿਆ ਸੀ 올ੰਪੀ ਸਕ ਤੇ ਕਿੰਨਾ ਪ੍ਰਕੋਪ ਦਾ ਦੇਖਣ ਨੂੰ ਮਿਲਿਆ ਕਿੰਨੇ ਪਸ਼ੂ ਮਰੇ ਆ ਤੇ ਉਹਦੇ ਨਾਲੋਂ ਸਾਨੂੰ ਹੁਣ ਤੋਂ ਹੀ ਪਹਿਲ ਕਦਮ ਨਹੀਂ ਕਰਨੀ ਚਾਹੀਦੀ ਆ ਵੀ ਜਿਹੜੀ ਵੈਕਸੀਨੇਸ਼ਨ ਗੋੜਪੋਕਸ ਹੋ ਗਈ ਫੁੱਟ ਐਂਡ ਮਾਉਥ ਹੋ ਗਈ ਉਹ ਹੁਣੇ ਜਾਨਵਰ ਲਾਉਣੀ ਚਾਹੀਦੀ ਮੇਰੇ ਹਿਸਾਬ ਨਾਲ ਕਿਉਂਕਿ ਬਾਅਦ ਵਿੱਚ ਕੁਝ ਨਹੀਂ ਹੋਣਾ ਫਿਰ ਤਾਂ ਰੋਜ਼ ਟੀਕੇ ਲਵਾਈ ਜੋ ਡਾਕਟਰ ਵੀ ਖਵਾਉਣਗੇ ਤੁਰ ਫਿਰ ਕੇ ਜਿਹੜੇ ਜ਼ਿੰਮੇਦਾਰ ਆ ਉਹਨਾਂ ਨੂੰ ਨੁਕਸਾਨ ਹੋਗਾ ਠੀਕ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਬਾਜੀ ਥੈਂਕ ਯੂ ਬਾਜੀ ਬਹੁਤ